ਸਿੱਖ ਜਥੇਬੰਦੀਆਂ ਇਨਸਾਫ ਦੀ ਮੰਗ ਕਰ ਰਹੀਆਂ ਨੇ ਕਿ ਜੋ ਬੇਅਦਬੀ ਹੋਈ ਹੈ ਉਸ ਨੂੰ ਲੈ ਕੇ ਸਰਕਾਰ ਕਦੋਂ ਇਨਸਾਫ ਦੇਵੇਗੀ। ਤੇ ਜਿਸ ਤੋਂ ਬਾਅਦ ਹੁਣ ਜਗਜੀਤ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਅੱਜ ਉੱਥੇ ਹੀ ਮੋਰਚੇ ਦੇ ਵਿੱਚ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਪਹੁੰਚੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਹੱਕ ਅਤੇ ਸੱਚ ਦੇ ਲਈ ਲੜਦੇ ਰਹਾਂਗੇ ਤੇ ਸਰਕਾਰ ਤੋਂ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਗਏ ਨੇ। ਹੋਰ ਕੀ ਕਹਿਣਾ ਜਗਜੀਤ ਡੱਲੇਵਾਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਤਕਲੀਫ, ਜੋ ਦਰਦ ਜਥੇਦਾਰ ਗੁਰਜੀਤ ਸਿੰਘ ਜੀ ਹੋਰੇ ਹੰਢਾ ਰਹੇ ਨੇ, ਉਹ ਤੇ ਆਪਾਂ ਸਾਰਿਆਂ ਨੇ ਦੇਖਿਆ, ਖਨੌਰੀ ਮੋਰਚੇ ਦੇ ਵਿੱਚ ਵੀ ਆਪਾਂ ਇਹ ਹੰਢਾਇਆ ਸਾਰਿਆਂ ਨੇ। ਸਰਕਾਰਾਂ ਅੱਖਾਂ ਤੋਂ ਅੰਨੀਆਂ ਵੀ ਹੋ ਚੁੱਕੀਆਂ ਨੇ, ਕੰਨਾਂ ਤੋਂ ਬੋਲੀਆਂ ਵੀ ਹੋ ਚੁੱਕੀਆਂ ਨੇ, ਪਰ ਅਜਿਹੀਆਂ ਸਰਕਾਰਾਂ ਨੂੰ ਕੁਛ ਹੀ ਦਿਸਦਾ ਨਹੀਂ ਹੈ ਕਿ ਲੋਕ ਕੀ ਮੰਗਦੇ ਨੇ, ਲੋਕਾਂ ਦੀ ਸਮੱਸਿਆ ਕੀ ਹੈ, ਲੋਕਾਂ ਦੇ ਮੁੱਦੇ ਕੀ ਨੇ, ਲੋਕਾਂ ਦੇ ਮਸਲੇ ਕੀ ਨੇ। ਔਰ ਜਿਹੜੇ ਦੋਨੋਂ ਹੀ ਥਾਵਾਂ ਦੇ ਉੱਤੇ ਜਿਹੜੇ ਮੁੱਦੇ ਉੱਠੇ ਨੇ ਨਾ, ਮਸਲੇ ਉੱਠੇ ਨੇ, ਅਗਰ ਇਹਨਾਂ ਦੀ ਇੰਪੋਰਟੈਂਸ ਸਮਝੋਗੇ ਤੁਸੀਂ ਪਬਲਿਕ ਲਈ, ਪਬਲਿਕ ਲਈ ਤਾਂ ਇਹ ਹੈ ਕਿ ਲੋਕਾਂ ਦੀ ਏਕਤਾ ਬਣਾਉਣ ਦੇ ਲਈ ਇਹ ਮੁੱਦੇ ਹੋਣੇ, ਹੱਲ ਹੋਣੇ ਅਤੀ ਜ਼ਰੂਰੀ ਹੈ। ਅਗਰ ਧਾਰਮਿਕ ਗ੍ਰੰਥਾਂ, ਧਾਰਮਿਕ ਸਥਾਨਾਂ ਦੇ ਦੀ ਹੋ ਰਹੀ ਬੇਅਦਬੀ ਨੂੰ ਅਗਰ ਅੱਜ ਰੋਕ ਲਿਆ ਜਾਏ ਤਾਂ ਕਿਸੇ ਮੰਦਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗੁਰੂ ਘਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗਿਰਜੇ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਮਸਜਿਦ ਦੀ ਬੇਅਦਬੀ ਨਹੀਂ ਹੋਏਗੀ। ਅਗਰ ਉਹ ਨਹੀਂ ਹੋਏਗਾ ਤਾਂ ਉਹਨਾਂ ਲੋਕਾਂ ਦੀ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਮਜ਼ਬੂਤ ਰਹੇਗੀ, ਉਹ ਬਣੀ ਰਹੇਗੀ। ਲੇਕਿਨ ਆਪਾਂ ਇਹ ਦੇਖ ਰਹੇ ਹਾਂ ਨਾ ਕਿ ਸਰਕਾਰਾਂ ਜਿਹੜੀਆਂ ਪੋਲਰਾਈਜੇਸ਼ਨ ਦੀ ਰਾਜਨੀਤੀ ਕਰਦੀਆਂ ਹੋਣ, ਉਹ ਇਹ ਮਸਲੇ ਹੱਲ ਕਿਉਂ ਹੋਣ ਦੇਣਗੀਆਂ ਜੀ? ਆਪਾਂ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਦੇਖੋ, ਦੇਸ਼ ਦੇ ਅੰਦਰ ਕਿਸੇ ਮਸਲੇ ਨੂੰ ਲੈ ਕੇ, ਕਿਸੇ ਮੁੱਦੇ ਨੂੰ ਲੈ ਕੇ ਇੱਕ ਬੜਾ ਅੰਦੋਲਨ ਚੱਲਦਾ ਹੋਵੇ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਅੰਦੋਲਨ ਤਾਂ ਚੱਲਦੇ ਰਹਿੰਦੇ ਨੇ, ਕਦੇ ਕਿਸਾਨੀ ਦਾ ਅੰਦੋਲਨ, ਕਦੇ ਮਜ਼ਦੂਰਾਂ ਦਾ ਅੰਦੋਲਨ, ਕਦੇ ਮੁਲਾਜ਼ਮਾਂ ਦਾ ਅੰਦੋਲਨ, ਕਦੇ ਵਪਾਰੀਆਂ ਦਾ ਅੰਦੋਲਨ। ਜਦੋਂ ਉਹ ਅੰਦੋਲਨ ਪੀਕ ਤੇ ਜਾਂਦੇ ਨੇ ਨਾ ਤੇ ਸਰਕਾਰ ਦੇ ਗਲੇ ਦੀ ਹੱਡੀ ਬਣਦੇ ਦੀਂਹਦੇ ਆ, ਉਦੋਂ ਸਰਕਾਰ ਦੇ ਕੋਲ ਇੱਕ ਬਹੁਤ ਵੱਡਾ ਹਥਿਆਰ ਹੈ ਕਿ ਕਿਸੇ ਧਾਰਮਿਕ ਸਥਾਨ ਦੀ ਬੇਅਦਬੀ ਕਰਵਾ ਦੇਣੀ ਔਰ ਉੱਥੇ ਬੈਠੇ ਲੋਕਾਂ ਦੇ ਵਿੱਚ ਫੁੱਟ ਪਵਾ ਕੇ ਲੋਕਾਂ ਨੂੰ ਖਿੰਡਾ ਦੇਣਾ, ਲੋਕਾਂ ਦੀ ਤਾਕਤ ਖਿੰਡਾ ਦੇਣੀ ਤੇ ਲੋਕਾਂ ਦਾ ਧਿਆਨ ਉਸ ਮੁੱਦੇ ਤੋਂ ਡਾਈਵਰਟ ਕਰਨਾ ਇੱਕ ਵੱਡਾ ਹਥਿਆਰ ਹੈ ਸਰਕਾਰਾਂ ਦੇ ਕੋਲੇ, ਧਾਰਮਿਕ ਗ੍ਰੰਥਾਂ ਦੀ, ਧਾਰਮਿਕ ਸਥਾਨਾਂ ਦੀ ਬੇਅਦਬੀ ਦੇ ਜ਼ਰੀਏ ਲੋਕਾਂ ਦੀ ਸ਼ਕਤੀ ਨੂੰ ਖਿੰਡਾਉਣ ਦਾ। ਹੁਣ ਅੰਦਾਜ਼ਾ ਲਾਇਓ ਵੀ ਜਿਹੜੀ ਲੋੜ ਕਿਹਨੂੰ ਹੈ ਇਹਦੀ, ਸਾਡੇ ਅੰਦੋਲਨਾਂ ਨੂੰ ਡੈਮੇਜ ਕਰਨ ਦੇ ਲਈ ਇੱਕ ਵੱਡਾ ਹਥਿਆਰ ਹੈ, ਤਾਂ ਉਹ ਸਰਕਾਰ ਇਸੇ ਕਰਕੇ ਇਹ ਬਣਾ ਨਹੀਂ ਰਹੀ। ਨਹੀਂ ਤਾਂ ਗੱਲ ਕਿੱਡੀ ਕੁ ਹੈ? ਅਗਰ ਸਰਕਾਰ ਇਮਾਨਦਾਰ ਹੋਵੇ ਤਾਂ ਅਸੀਂ ਮੰਗ ਕੀ ਕਰ ਰਹੇ ਹਾਂ ਕਿ ਜਿਹੜੀ ਸਰਕਾਰ ਰੋਜ਼ ਕਹਿੰਦੀ ਹੈ ਕਿ ਏਕਤਾ, ਅਖੰਡਤਾ, ਆਪਸੀ ਭਾਈਚਾਰੇ ਦੀ ਸਾਂਝ ਦੀ ਗੱਲ ਕਰਦੀ ਹੈ, ਜਿਹੜਾ ਮਾੜਾ ਜਿਹਾ ਵੀ ਇਹ ਸਰਕਾਰਾਂ ਦੇ ਖਿਲਾਫ ਬੋਲਦਾ ਹੈ ਉਹਨੂੰ ਤੇ ਖਾਲਿਸਤਾਨੀ, ਉਹਨੂੰ ਬਹੁਤ ਕੁਝ ਪਤਾ ਨਹੀਂ ਕੀ ਕੀ ਕੁਝ ਮਤਲਬ ਕਹਿ ਕੇ ਨਵਾਜਿਆ ਜਾਂਦਾ ਹੈ। ਲੇਕਿਨ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਏਕਤਾ ਅਖੰਡਤਾ ਦੇ ਹਾਮੀ ਹਾਂ, ਤੇ ਜਿਹੜੇ ਏਕਤਾ ਅਖੰਡਤਾ ਦੇ ਹਾਮੀ ਆ ਭਾਈ, ਫਿਰ ਏਕਤਾ ਲਈ ਇਹ ਜ਼ਰੂਰੀ ਹੈ ਨਾ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਅਗਰ ਬੇਅਦਬੀ ਨੂੰ ਰੋਕ ਲਿਆ ਜਾਏ, ਸਾਰੇ ਧਾਰਮਿਕ ਸਥਾਨਾਂ ਦੀ ਬੇਅਦਬੀ ਨੂੰ ਅਗਰ ਰੋਕ ਲਿਆ ਜਾਏ ਸਖਤ।